ਭਾਈ।
ਉਹ ਜਿਹੜੀ ਇਹ ਗੋਲੀ ਆ ਜੀ, ਇਹ ਤੁਹਾਡਾ ਤਜਰਬਾ ਕੰਮ ਕਰਦੀ ਆ ਇਹ?
ਹੂੰ ਹਾਂ
ਤਾਕਤ ਦਿੰਦੀ ਆ,
ਉਹ ਕਹਿੰਦੇ ਵੀ ਤਿੰਨ ਵਜੇ ਗੋਲੀ ਖੁੱਲ ਗਈ, ਇੱਕ ਵਜੇ ਖੁੱਲ ਗਈ। ਇਹ ਇਹ ਗੋਲੀ ਕਿਵੇਂ ਖੁੱਲਦੀ ਅੰਦਰ ਇਹ?
ਹਾਂ ਬਾਰਾਂ ਇੱਕ ਵਜੇ ਆਮ ਖੁੱਲਦੀ ਆ। ਇਹ ਆਟੇ ਦੇ ਵਿੱਚ ਲਪੇਟ ਕੇ ਦੇ ਦੇਈਦੀ ਆ।
ਅੱਛਾ
ਉਹ ਆਟਾ ਉਸ ਹਿਸਾਬ ਨਾਲ ਇੰਨਾ ਕੁ ਲਾਈਦਾ ਵੀ ਇਹ ਬਾਰਾਂ ਵਜੇ ਨੂੰ ਆਟਾ ਖਤਮ ਹੋ ਜੇ। ਜਦੋਂ ਆਟਾ ਖਤਮ ਹੋ ਗਿਆ, ਉੱਤੋਂ ਵਿੱਚੋਂ ਫਿਰ ਉਹਦਾ ਅਸਰ ਆਉਣ ਲੱਗ ਜਾਣਾ,
ਤਾਕਤ ਦੇਣੀ ਆ।
ਅੱਛਾ।
ਉਹਨੇ ਤਾਕਤ ਦੇਣ ਲੱਗ ਜਾਣੀ ਆ ਸਰੀਰ ਨੂੰ।
ਇਹ ਵੀ ਫਿਰ ਉਹ ਬਾਪੂ ਹੋਣ ਵਾਲੀ ਪੁਰਾਣੀ ਗੋਲੀ ਵੀ ਦੱਸਦੇ ਆ ਵੀ ਉਦੋਂ ਕਿਹੜੀ ਗੋਲੀ ਹੁੰਦੀ ਸੀ, ਕਿਉਂਕਿ ਹੁਣ ਤੱਕ ਤਾਂ ਕਈਆਂ ਨੂੰ ਗੋਲੀ ਨਹੀਂ ਹੋ ਸਕਦਾ ਕੋਈ ਕਿਵੇਂ ਗੋਲੀ ਦੇ ਦਿੰਦਾ ਉਹ ਜਦੇ ਅਸਰ ਵਾਲੀ, ਪਰ ਉਦੋਂ ਫਿਰ ਇਹ ਆਟੇ 'ਚ ਲਪੇਟ ਕੇ ਗੋਲੀ, ਉਹਦੇ 'ਚ ਕੀ ਸੀਗਾ
ਆਹ ਤਾਂ ਹਾਂ ਆਟੇ ਹੀ ਲਪੇਟ ਕੇ ਹੀ ਦਿੱਤੀ ਸੀ ਉਹਨੂੰ।
ਸੀ
ਚੀਜ਼?
ਉਹ ਆਹ ਧਾਤਾਂ ਮਾਰੀਆਂ ਹੋਈਆਂ, ਕੋਈ ਸੋਨੇ ਦੀ, ਕੋਈ ਚਾਂਦੀ ਦੀ, ਕੋਈ ਇਹ ਚੀਜ਼ਾਂ ਮਹਿੰਗੀਆਂ,
ਤਾਕਤ, ਠੰਡੀਆਂ ਚੀਜ਼ਾਂ,
ਅੱਛਾ।
ਤਵਾ ਸੀ ਰਹੇ ਜਾਂ ਕੁਛ ਬਸ ਠੰਡੀਆਂ।
ਤੇ ਤਵਾ ਸੀ ਠੰਡੀਆਂ ਚੀਜ਼ਾਂ ਵਿੱਚ ਤਾਕਤ ਵਾਲੀਆਂ। ਫਿਰ ਆ ਇੱਕ ਅਸੀਂ ਹੋਰ ਨਸਲ ਬਣਾਈ ਉਹਨਾਂ ਤੋਂ ਹੀ ਪਾਟ ਪੂਟ ਕੇ।
ਹੂੰ।
ਫਿਰ ਇੱਕ ਬ- ਬੱਚਾ ਸਾਡੇ ਕੋਲ ਅਹ ਅਜੇ ਉਡਾਉਣ ਹੀ ਲੱਗੇ ਸੀ, ਇੱਕ ਗਲੀ ਦਾ ਸੀ।
ਅੱਛਾ।
ਦੋ ਤਿੰਨ ਕੁ ਐਂ ਉਹਦੀਆਂ ਗੇੜੇ ਲਵਾਏ ਸੀ, ਛੱਡ ਦਿੰਦੇ ਹੁੰਦੇ ਜਾਂ ਤੀਏ ਦਿਨ।
ਹਾਂ।
ਤੇ ਲੱਖੇ ਬਾਜੀ ਧਰਤੀ, ਲੱਖੇ ਦਾ ਨੇ ਮੁੰਡਾ ਬਾਹਰੋਂ ਆਇਆ ਸੀ, ਉੱਥੇ ਉਹਨੇ ਕੱਪ ਰੱਖਤਾ।
ਅੱਛਾ। ਅੱਛਾ। ਹਾਂ।
ਉਹ ਕਹਿੰਦਾ ਵੀ ਮੈਂ ਕੱਪ ਦੇਊਂ ਵੀ ਜੇ ਪਹਿਲੇ ਦਿਨ ਕਬੂਤਰ ਰਹਿ ਗਏ, ਉਹ ਦੂਏ ਦਿਨ ਫੇਰ ਉੱਡਣਗੇ, ਉਹ ਜਿਹੜਾ ਦੂਏ ਦਿਨ ਜਾ ਕੇ ਇਕੱਲਾ ਰਹੂ ਉਹਨੂੰ ਦਊ।
ਹਾਂ। ਅੱਛਾ। ਅੱਛਾ।
ਚੱਲ ਉਦੋਂ ਬਾਅਦ ਫਿਰ ਅਸੀਂ ਉਹ ਬਚਾ ਸੀ ਆ ਵੀ ਨਵੀਂ ਜੋੜੀ ਬਣਾਈ ਆਪਾਂ, ਇਹਨੂੰ ਪਰਤਿਆ ਕੇ ਦੇਖਦੇ ਹਾਂ।
ਅੱਛਾ।
ਸਾਡੇ ਕੋਲ ਇੱਕ ਸੀਤਾ ਸੀਤਾ ਡੋਕ ਦਾ, ਉਹ ਵੀ ਚੰਗਾ ਖਿਡਾਰੀ ਆ, ਸੀਤਾ ਸੀਤਾ ਡੋਕ ਪਿੰਡ ਆ ਫਰੀਦਕੋਟ ਤੋਂ ਗਾਹਾਂ।
ਕਿੱਥੇ ਦਾ? ਡੋਕ। ਅੱਛਾ।
ਉਹ ਸਾਡੇ ਕੋਲ ਇੱਥੇ ਆਇਆ ਬਈ,
ਜਦ ਜਾਨੀ ਕੋਲ ਰਹਿੰਦਾ ਸੀ, ਜਾਨੀ ਕੋਲ ਰਹਿੰਦਾ ਸੀ ਜਦ।
ਅੱਛਾ।
ਉਹ ਜਾਨੀ ਕੋਲ ਪਹਿਲਾਂ ਰਹਿੰਦਾ ਸੀ, ਫਿਰ ਸਾਡੇ ਕੋਲ ਆ ਗਿਆ, ਫਿਰ ਸਾਡੇ ਕੋਲ ਰਹਿਣ ਲੱਗ ਗਿਆ ਵੀ ਇਹਨਾਂ ਦੇ ਕਬੂਤਰ ਚੰਗੇ ਉੱਡਦੇ ਆ, ਐਂ ਹੁੰਦਾ।
ਹੂੰ। ਅੱਛਾ।
ਤੇ ਉਹ ਬਾਈ ਅਸੀਂ ਉਹ ਮੈਂ ਕਿਹਾ ਵੀ ਆਪਾਂ ਛੱਡ ਦੋ ਉੱਥੇ। ਉਹ ਕਹਿੰਦਾ ਵੀ ਇਹਨੇ ਦੁੱਥਰ ਆ ਉੱਥੇ ਬਾਜੀ ਕੱਢਣੀ ਨਹੀਂ ਬੱਚੇ ਨੇ, ਨਾ ਇਹਨੂੰ ਕੁਛ ਚਾਰਿਆ।
ਮੈਂ ਨਿਆਣਾ। ਹੂੰ।
ਤੇ ਮੈਂ ਕਿਹਾ ਵੀ ਆਪਾਂ ਤਾਂ ਪਰਤੇ ਆਉਣਾ ਹੀ ਆ, ਜੇ ਪਹਿਲੇ ਦਿਨ ਉੱਡ ਗਿਆ ਦੂਏ ਦਿਨ ਚੱਲ ਨਾ ਵੀ ਛੱਡਾਂਗੇ ਤਾਂ ਕੀ ਆ, ਜੇ ਦੂਏ ਦਿਨ ਹਾਰ ਵੀ ਜਾਊ ਤਾਂ ਕੀ ਆ, ਆਪਾਂ ਤਾਂ ਦੇਖਣਾ ਹੀ ਆ ਵੀ ਪਿੰਡ ਤੇ ਖੜ ਕੇ ਉੱਡਦਾ ਨਿਕਲਦਾ ਉਹਦੇ।
ਹੂੰ। ਬਈ ਉਹ ਨਸਲ ਤਿਆਰ ਕੀਤੀ ਆ।
ਹਾਂ ਚੱਲ ਅਸੀਂ ਗੱਲ ਮੁਕਾ ਦੂ, ਅਸੀਂ ਲਿਜਾ ਕੇ ਉੱਥੇ ਛੱਡਤਾ।
ਹਾਂ। ਅੱਛਾ।
ਛੱਡਿਆ ਵਿਆ ਸਾਰੀ ਦਿਹਾੜੀ ਉੱਡਿਆ ਉਹ ਕਬੂਤਰ, ਸੋਲਾਂ ਸਤਾਰਾਂ ਰਹਿ ਗਏ, ਬਾਕੀ ਬਹਿ ਗਏ ਸਾਰੇ।
ਹਾਂ। ਹੂੰ। ਅੱਛਾ।
ਬਹਾ ਲਏ ਲੋਕਾਂ ਨੇ, ਅਸੀਂ ਵੀ ਬਹਾ ਲਿਆ।
ਹਾਂ।
ਉਹ ਉਹ ਜਿਹੜਾ ਸੀਤਾ ਸੀ ਡੋਬਕਾ ਦਾ, ਉਹ ਦੁੱਥਰ ਦਾ ਖਿਡਾਰੀ ਸੀਗਾ ਚੰਗਾ।
ਹਾਂਜੀ। ਅੱਛਾ ਅੱਛਾ, ਉਹ ਤੁਸੀਂ ਉਹ ਬਈ ਪਰਤਾਉਣਾ ਹੀ ਆ ਕਬੂਤਰ।
ਹਾਂ ਛੱਡਤਾ ਚੱਲ ਉੱਥੇ ਉਹ ਪਹਿਲੇ ਦਿਨ ਰਹਿ ਗਿਆ ਵਿੱਚ।
ਹਾਂਜੀ। ਕਿੰਨੇ ਕਬੂਤਰ ਸੀ?
ਕਬੂਤਰ ਤਾਂ ਸੀਗੇ ਅਠਾਈ,
ਅੱਛਾ, ਕਿੰਨਾ ਮੁੱਢ?
ਮੁੱਢ ਉਦੋਂ ਸੌ ਕੁ ਰੁਪਈਆ ਹੀ ਹੁੰਦਾ ਸੀ ਆਮ,
ਅੱਛਾ।
ਤਿੰਨ ਸੌ ਸੀ ਉਦੋਂ, ਇੰਨਾ ਮੇਰੇ ਯਾਦ ਨਹੀਂ, ਚਲੋ ਤਿੰਨ ਸੌ।
ਅੱਛਾ।
ਤੇ ਚਲੋ ਕਬੂਤਰ ਸਾਡੇ ਚੌਦਾਂ ਪੰਦਰਾਂ ਰਹਿ ਗਏ ਬਹਾਲੇ, ਕੁਛ ਇਹਦਾ ਨਾਂ ਵੀ ਬੈਠਾ ਹੱਥ ਨਾਲ ਲੱਗਿਆ।
ਅੱਛਾ।
ਯਾਨੀ ਦੂਏ ਦਿਨ ਅਸੀਂ ਫੇਰ ਲੈ ਗਏ ਉਹਨੂੰ, ਬੰਦਾ ਸਾਡੇ ਕੋਲ ਸੀਗਾ, ਉਹ ਕਹਿੰਦਾ ਆਪਾਂ ਦੁੱਥਰ ਆਪਾਂ ਨੂੰ ਹੈਗੀ ਆਉਂਦੀ ਵੀ ਆਪਾਂ ਉਡਾ ਦਾਂਗੇ।
ਉਹਨੇ ਹੀ ਸਾਂਭਿਆ।
ਉਹਨੇ ਹੀ ਸਾਂਭਿਆ, ਉਹਦਾ ਹੀ ਫਰਕ ਹੁੰਦਾ।
ਅੱਛਾ, ਇਹ ਦੁੱਸ ਦੁਸਰ ਦਾ ਵੀ ਕੋਈ ਹਿਸਾਬ ਕਿਤਾਬ ਹੁੰਦਾ? ਹਾਂ।
ਪਹਿਲੀ ਦੁਸਰ ਸੀ ਆਪਣੇ, ਕਿਤੇ ਦੁਸਰ ਨਹੀਂ ਸੀ ਹੋਈ ਏਰੀਏ 'ਚ।
ਆਪਣੇ ਏਰੀਏ 'ਚ ਕੋਈ ਦੁੱਸਰ
ਅੱਛਾ।
ਪਹਿਲੀ ਦੁਸਰ ਲੱਖੇ ਉੱਡੀ ਆ ਆਪਣੇ ਏਰੀਏ ਦੀ, ਆਪਣੇ ਪਿੰਡਾਂ ਦੇ ਏਰੀਏ 'ਚ, ਹੋਰ ਤਾਂ ਹੁੰਦੀਆਂ ਦੂਰ।
ਉਦੋਂ ਪਹਿਲੀ ਪਹਿਲੀ ਉਦੋਂ ਦੁੱਥਰ ਛੁੱਟੀ ਸੀ ਆਪਣੇ ਏਰੀਏ 'ਚ, ਕਦੇ ਨਹੀਂ ਦੁੱਥਰ ਹੋਈ। ਤੇ ਚੱਲ ਅਸੀਂ ਸਾਂਭ, ਉਹਨੇ ਸਾਂਭਿਆ, ਅਸੀਂ ਦੂਏ ਦਿਨ ਜਾ ਕੇ ਛੱਡਤਾ।
ਅੱਛਾ। ਹਾਂ। ਕੀ ਸਾਂਭਿਆ ਉਹਨੇ? ਕੀ
ਬਸ ਉਹ ਦਾਣਾ ਪਾਣੀ ਦਾ ਹਿਸਾਬ ਕਿਤਾਬ ਹੁੰਦਾ ਵੀ ਇਹ ਉਹਨੂੰ ਵੀ ਆਹ ਚੀਜ਼ ਦੇਣੀ ਆਹ ਦੇਣੀ ਆ ਵੀ
ਕੀ ਉਦੋਂ ਕੀ ਉਹ ਚੀਜ਼ਾਂ ਹੁੰਦੀਆਂ ਸੀ?
ਉਹ ਉਹਨੂੰ ਹੀ ਪਤਾ ਸੀਗਾ। ਫਿਰ ਉਹ ਤੋਂ ਬਾਅਦ 'ਚ ਤਾਂ ਉਹਨੇ ਸਾਨੂੰ ਸਾਰਾ ਕੁਝ ਦੱਸਤਾ।
ਦੇਸੀ ਚੀਜ਼ਾਂ ਹੀ ਹੁੰਦੀਆਂ, ਦੇਸੀ
ਨਹੀਂ ਚਲੋ ਕੋਈ ਮਾੜਾ ਮੋਟਾ ਚਲੋ ਜਿਹੜੇ ਨਵੇਂ ਵੀ ਉਹ।
ਦੇ ਦੇਸੀ, ਹਾਂ ਹਾਂ ਹੁੰਦੀਆਂ ਚੀਜ਼ਾਂ ਦੇਸੀ ਉਹਨਾਂ ਦੇ ਨਾਲ, ਜਾਣੀ ਉਹ ਅੰਦਰੋਂ ਸਾਫ਼ ਕਰਤਾ ਉਹ, ਜਾਣੀ
ਅੱਛਾ, ਜਿਹੜਾ ਉਹਦਾ ਜ਼ੋਰ ਜ਼ਾਰ ਲੱਗਿਆ ਸੀ।
ਥਕੇਵਾਂ
ਆਹੋ ਜਾਣੀ ਠੀਕ ਹੋ ਗਿਆ।
ਅੱਛਾ।
ਤੇ ਉਹ ਭਾਈ ਅਸੀਂ ਜਦੋਂ ਛੱਡਤਾ ਦੂਏ ਦਿਨ ਜਾਣੀ ਨੌ ਕਬੂਤਰ ਛੁੱਟੇ ਫਿਰ।
ਅੱਛਾ।
ਉਹ ਚੌਦਾਂ ਪੰਦਰਾਂ ਜੋ ਪੰਜ ਛੇ ਹੱਥ ਨਾਲ ਲੱਗੇ, ਨੌ ਛੱਡਤੇ।
ਹਾਂ। ਹਾਂ।
ਫਿਰ ਉਹ ਸਾਨੂੰ ਸੀਤਾ ਕਹਿੰਦਾ ਕਹਿੰਦਾ ਵੀ ਬੱਚਾ ਆਪਣਾ ਬਾਜੀ ਤਾਂ ਨਹੀਂ ਜਿੱਤਣਾ, ਕਹਿੰਦਾ ਬਾਜੀ ਤਾਂ ਜਾਊ ਹੱਥਾਂ ਤੱਕ, ਕਹਿੰਦਾ ਆਪਣਾ ਬੱਚਾ ਤਿੰਨ ਕੁ ਵਜੇ ਹਾਰ ਜੂ।
ਹੂੰ। ਹੂੰ। ਅੱਛਾ।
ਤੇ ਬਈ ਮੈਂ ਉਹ ਕੀ ਗੱਲ? ਕਹਿੰਦਾ ਖੁਰਾਕ ਨਹੀਂ ਖਾਧੀ, ਨਵਾਂ ਬੱਚਾ ਵਾ।
ਅੱਛਾ। ਹਾਂ।
ਤੇ ਮੈਂ ਕਿਹਾ ਵੀ ਇੱਕ ਗੱਲ ਹੈਗੀ ਆ, ਸਾਨੂੰ ਇੰਨਾ ਕੁ ਤਾਂ ਹੈਗਾ ਮਾਣ ਬਈ ਸਾਡਾ ਕਬੂਤਰ ਜਿੱਥੇ ਤਿੰਨ ਵਜੇ ਥਾਈਂ ਜਿਹੜਾ ਉੱਡ ਜੇ, ਸਾਡਾ ਕਬੂਤਰ ਬੈ ਉਦੋਂ ਬਾਅਦ ਨਹੀਂ ਬਹਿੰਦਾ।
ਹਾਂ। ਹੂੰ। ਉਹ ਕੀ ਸੀਗਾ ਤਜਰਬਾ?
ਉਹ ਹੁੰਦਾ ਸਾਨੂੰ ਆਪਦਾ ਜਾਨਵਰਾਂ ਦਾ
ਤਜਰਬਾ ਹੀ ਹੁੰਦਾ ਦੇਸੀ,
ਅੱਛਾ।
ਬਈ ਇਹ ਆਹ ਨਸਲ ਸਾਡੀ ਐਂ ਉੱਡਦੀ ਆ, ਐਂ ਉੱਡਦੀ ਆ, ਬਈ ਇਹ ਇਦੋਂ ਬਾਅਦ ਫਿਰ ਇੰਨਾ ਉੱਡ ਜਾਂਦੇ ਆ।
ਹੂੰ। ਹਾਂ।
ਤੇ ਅਸੀਂ ਕਿਹਾ ਵੀ ਇਹ ਤਿੰਨ ਵਜੇ ਥਾਈਂ ਉੱਡ ਗਿਆ ਜੀ, ਫੇਰ ਨਹੀਂ ਉਦੋਂ ਬਾਅਦ ਬਹਿੰਦਾ ਛੇਤੀ।
ਹਾਂ।
ਉਹ ਗੋਲੀ ਵੀ ਦਿੱਤੀ ਸੀ ਉਹਨੂੰ ਬਣਾ ਕੇ,
ਦੋ ਦੇਸੀ ਦਵਾਈ।
ਦੇਸੀ ਤਾਕਤ ਵਾਲੀ
ਦੇਸੀ ਦਵਾਈ,
ਹਾਂ।
ਦੇਸੀ ਦਵਾਈ
ਹਾਂ ਉਹ ਠੰਡੀਆਂ ਚੀਜ਼ਾਂ ਹੁੰਦੀਆਂ।
ਹਾਂ। ਅੱਛਾ।
ਤੇ ਉਹ ਭਾਈ
ਉਹ ਜਿਹੜੀ ਇਹ ਗੋਲੀ ਆ ਜੀ, ਇਹ ਤੁਹਾਡਾ ਤਜਰਬਾ ਕੰਮ ਕਰਦੀ ਆ ਇਹ?
ਹਾਂ
ਤਾਕਤ ਦਿੰਦੀ ਆ,
ਉਹ ਕਹਿੰਦੇ ਵੀ ਤਿੰਨ ਵਜੇ ਗੋਲੀ ਖੁੱਲ ਗਈ, ਇੱਕ ਵਜੇ ਖੁੱਲ ਗਈ। ਇਹ ਇਹ ਗੋਲੀ ਕਿਵੇਂ ਖੁੱਲਦੀ ਅੰਦਰ ਇਹ?
ਹਾਂ ਬਾਰਾਂ ਇੱਕ ਵਜੇ ਆਮ ਖੁੱਲ੍ਹਦੀ ਆ। ਇਹ ਆਟੇ ਦੇ ਵਿੱਚ ਲਪੇਟ ਕੇ ਦੇ ਦੇਈਦੀ ਆ।
ਅੱਛਾ।
ਉਹ ਆਟਾ ਉਸ ਹਿਸਾਬ ਨਾਲ ਇੰਨਾ ਕੁ ਲਾਈਦਾ ਵੀ ਇਹ ਬਾਰਾਂ ਵਜੇ ਨੂੰ ਆਟਾ ਖਤਮ ਹੋ ਜੇ। ਜਦੋਂ ਆਟਾ ਖਤਮ ਹੋ ਗਿਆ ਉੱਤੋਂ ਵਿੱਚੋਂ ਫਿਰ ਉਹਦਾ ਅਸਰ ਆਉਣ ਲੱਗ ਜਾਣਾ,
ਤਾਕਤ ਦੇਣੀ ਆ ਉਹਨੇ।
ਅੱਛਾ।
ਉਹਨੇ ਤਾਕਤ ਦੇਣ ਲੱਗ ਜਾਣੀ ਆ ਸਰੀਰ ਨੂੰ।
ਇਹ ਵੀ ਫਿਰ ਉਹ ਬਾਪੂ ਹੋਣ ਵਾਲੀ ਪੁਰਾਣੀ ਗੋਲੀ ਵੀ ਦੱਸਦੇ ਆ ਵੀ ਉਦੋਂ ਕਿਹੜੀ ਗੋਲੀ ਹੁੰਦੀ ਸੀ, ਕਿਉਂਕਿ ਹੁਣ ਤੱਕ ਤਾਂ ਕਈਆਂ ਨੂੰ ਗੋਲੀ ਨਹੀਂ ਹੋ ਸਕਦਾ ਕੋਈ ਕਿਵੇਂ ਗੋਲੀ ਦੇ ਦਿੰਦਾ ਉਹ ਜਦੇ ਅਸਰ ਵਾਲੀ, ਪਰ ਉਦੋਂ ਫਿਰ ਇਹ ਆਟੇ 'ਚ ਲਪੇਟ ਕੇ ਗੋਲੀ, ਉਹਦੇ 'ਚ ਕੀ ਸੀਗਾ?
ਆਹ ਤਾਂ ਹਾਂ ਆਟੇ 'ਚ ਲਪੇਟ ਕੇ ਅਸੀਂ ਦਿੱਤੀ ਸੀ ਉਹਨੂੰ।
ਕੀ ਜਦ
ਉਹ ਆਹ ਧਾਤਾਂ ਮਾਰੀਆਂ ਹੋਈਆਂ, ਕੋਈ ਸੋਨੇ ਦੀ, ਕੋਈ ਚਾਂਦੀ ਦੀ, ਕੋਈ ਇਹੀਆਂ ਚੀਜ਼ਾਂ ਮਹਿੰਗੀਆਂ,
ਸੀ ਤਾਕਤ ਵਾਲੀ ਠੰਡੀਆਂ ਚੀਜ਼ਾਂ,
ਅੱਛਾ।
ਤਵਾ ਸੀ ਰਹੇ ਦਾ ਕੁਛ, ਠੰਡੀਆਂ
ਤੇ ਤਵਾ ਸੀ ਠੰਡੀਆਂ ਚੀਜ਼ਾਂ ਵਿੱਚ ਤਾਕਤ ਵਾਲੀਆਂ। ਤੇ ਉਹ ਭਾਈ ਸਾਡਾ ਬੱਚਾ ਪਹਿਲਾਂ ਤਾਂ ਨਰਮੀ ਫਿਰਦਾ ਰਿਹਾ ਥੋੜ੍ਹਾ ਜਿਹਾ।
ਹੂੰ।
ਬਾਰਾਂ ਕੁ ਵਜੇ ਜਾਣੀ ਸਾਰੇ ਜਿਹੜੇ ਅੱਠ ਨੌ ਫਿਰਦੇ ਸੀ, ਸਾਰੇ ਕਬੂਤਰ ਬੈਠਣ ਲੱਗ ਗਏ। ਨਿਸ਼ਾਨ ਸਾਹਿਬ ਤੇ ਗੁਰਦੁਆਰੇ ਤੇ ਆ ਕੇ ਨਾ ਗੇੜਾ ਦੇ ਲਿਆ, ਸਾਰੇ ਇਕੱਠੇ ਹੀ ਹੋ ਗਏ ਬਈ ਜੇ ਇੱਕ ਬਹਿ ਗਿਆ ਸਾਰੇ ਹੀ ਬੈਠਣਗੇ ਇਹ, ਦੂਏ ਦਾ ਦੂਆ ਐਂ ਮਗਰੇ ਹੀ।
ਅੱਛਾ। ਅੱਛਾ। ਹਾਂ,
ਉਹ ਸਾਡੇ ਸਾਢੇ ਬਾਰਾਂ ਵੱਜ ਗਏ ਐਂ ਕਰਦੇ ਕਰਦੇ ਸਾਢੇ ਬਾਰਾਂ ਵਜੇ ਉਹ ਗੋਲੀ ਖੋੜਨ ਲੱਗ ਗਈ।
ਤੁਹਾਨੂੰ ਪਤਾ ਲੱਗਣ ਲੱਗ ਗਿਆ।
ਤੇ ਮੈਂ ਦੱਸਦਾ ਨਾ ਵੀ ਕਿਵੇਂ ਪਤਾ ਲੱਗਿਆ।
ਹਾਂ। ਹਾਂ।
ਉਹ ਸਾਡਾ ਵੀ ਵਿੱਚੇ ਹੀ ਐਂ ਫਿਰਦਾ ਸੀ, ਉਹਨਾਂ ਨੇ ਵੀ ਅਸੀਂ ਇਹ ਵੀ ਬੈਠੂ।
ਹਾਂ।
ਉਹ ਜਦੋਂ ਉਹਦੀ ਗੋਲੀ ਦਾ ਉਹਨੂੰ ਮਾੜਾ ਜਿਹਾ ਸਰੂਰ ਹੋਇਆ, ਉਹਨਾਂ ਨੂੰ ਛੱਡ ਕੇ ਐਂ ਪਰੇ ਨੂੰ ਚਲਿਆ ਗਿਆ।
ਹੂੰ। ਹੂੰ।
ਤਾਕਤ ਹੋ ਗਈ।
ਤੁਹਾਨੂੰ ਅੰਦਾਜ਼ਾ ਹੋ ਗਿਆ ਵੀ ਗੋਲੀ ਖੁਰ ਗਈ।
ਮੈਂ ਜਦੋਂ ਉਹਨਾਂ ਨੂੰ ਛੱਡ ਗਿਆ, ਉਧਰ ਨੂੰ ਚਲਿਆ ਗਿਆ, ਉਧਰੋਂ ਜਦੋਂ ਐਂ ਨੂੰ ਮੁੜਿਆ, ਉਹਦਾ ਤੋਰਾ ਹੀ ਬਦਲ ਗਿਆ।
ਹੂੰ।
ਐਨਰਜੀ ਵਾਲੀ।
એਨਰਜੀ ਆ ਗਈ।
ਹਾਂ, ਉਹ ਉਹਦਾ ਤੋਰਾ ਹੀ ਬਦਲ ਗਿਆ, ਯਾਨੀ ਐਂ ਆਵੇ ਫਿਰ ਯਾਨੀ ਬਈ ਜਿਵੇਂ ਹੁਣੇ ਹੀ ਛੱਡਿਆ ਹੁੰਦਾ।
ਖੁਸ਼ ਹੋ ਗਿਆ ਕਬੂਤਰ।
ਅੱਛਾ।
ਫਿਰ ਹੌਲੀ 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 ਇਹ ਪੂਰਾ ਹੀ ਤੇਜ਼ ਹੋ ਗਿਆ।
ਅੱਛਾ।
ਫਿਰ ਸਾਰਿਆਂ ਨੂੰ ਛੱਡਤਾ ਉਹਨੇ, ਫਿਰ ਇਕੱਲਾ ਹੀ ਇਹ ਉੱਚਾ ਹੋ ਕੇ ਬਸ ਇਕੱਲਾ ਹੀ ਉੱਡੀ ਗਿਆ ਫਿਰ।
ਹਾਂ। ਹਾਂ। ਫਿਰ ਕਹਿੰਦੇ ਵੀ ਢੇਸੀ ਵਾਲੀ ਗੋਲੀ ਖੁੱਲ ਗਈ। ਉਹ ਸੀਤੇ ਨੂੰ ਪਤਾ ਸੀ ਵੀ ਇਹ ਗੋਲੀ ਦਿੱਤੀ ਹੋਈ ਆ?
ਤੇ ਸੀਤੇ ਨੂੰ ਪਤਾ ਸੀ, ਸੀਤਾ ਕਹਿੰਦਾ ਭਾਈ ਤੁਹਾਡੀ ਗੋਲੀ ਕਰ ਗਈ ਕੰਮ।
ਹਾਂ।
ਉਹਨੇ ਹੀ ਦਿੱਤੀ ਸੀ।
ਤੇ ਭਾਈ ਜਦੋਂ ਫਿਰ ਉੱਡੀ ਗਏ, ਫਿਰ ਸਾਢੇ ਤਿੰਨ ਵੱਜ ਗਏ, ਫਿਰ ਕਬੂਤਰ ਸਾਢੇ ਤਿੰਨ ਰਹਿ ਗਏ।
ਹਾਂਜੀ। ਅੱਛਾ।
ਇੱਕ ਤਾਂ ਮਹਿਲਾਂ ਦੀ ਸੀ ਕਬੂਤਰੀ, ਯਾਨੀ ਉਹ ਸਾਂਭੀ ਵੀ ਚੰਗੇ ਖਿਡਾਰੀਆਂ ਸੀ, ਲੀਆਂ ਵਾਲਿਆਂ ਦੀ ਤੇ ਡੀ ਸੀ ਬੇਗੇ ਵਾਲੇ ਦੀ, ਉਹ ਚੋਟੀ ਦਾ ਖਿਡਾਰੀ ਆ ਉਹ ਵੀ।
ਅੱਛਾ। ਡੀਸੀ ਬੇਗੀ ਵਾਲਾ ਵੀ ਉਦੋਂ ਉਹ ਆ ਗਿਆ ਸੀ ਉਹ ਲਾਈਨ 'ਚ?
ਹਾਂ, ਪੂਰਾ ਖਿਡਾਰੀ, ਤਕੜਾ ਖਿਡਾਰੀ ਆ।
ਹਾਂ ਹਾਂ, ਉਹ ਆਇਆ ਵਾ ਸੀ ਪੂਰਾ, ਉਹ ਚੜ੍ਹਾਈ ਸੀ ਉਹਦੀ।
ਅੱਛਾ, ਅਗਲਾ ਕਹਿੰਦਾ ਸੀ ਉਹ ਬ੍ਰਾਂਡ ਸੀ, ਅਗਲਾ ਕਹਿੰਦਾ ਵੀ ਡੀਸੀ ਆ ਬੇਗੇ ਵਾਲਾ।
ਹਾਂ ਹਾਂ, ਅਗਲਾ ਕਹਿੰਦਾ ਹਾਂ ਡੀ ਸੀ ਹੋਣਾ ਦੀ ਉਹ ਸਾਂਭੀ ਵੀ ਸੀ ਯਾਨੀ।
ਹਾਂ। ਅੱਛਾ।
ਤੇ ਇੱਕ ਸਾਡੇ ਵਾਲਾ ਰਹਿ ਗਿਆ, ਇੱਕ ਹੋਰ ਰਹਿ ਗਈ, ਇੱਕ ਹੋਰ ਸੀ।
ਹਾਂ। ਅੱਛਾ।
ਨਹੀਂ, ਲੀਆਂ ਵਾਲਾ ਨਾਲ ਨਹੀਂ ਸੀ,
ਉਹ ਉਹਦੇ ਨਾਲ ਹੀ ਸੀ, ਉਹਦੇ ਨਾਲ ਹੀ ਸੀਗੇ।
ਅੱਛਾ। ਅੱਛਾ।
ਉਹ ਉਹਦੇ ਨਾਲ ਹੀ ਸੀ।
ਅੱਛਾ।
ਉਹ ਫਿਰ
ਹਾਂ।
ਇੱਕ ਹਾਂ।
ਉਹ ਵੀ ਬਹਿ ਗਿਆ, ਤੀਜਾ ਸੀ ਜਿਹੜਾ।
ਅੱਛਾ।
ਫਿਰ ਜਦੋਂ ਤੀਜਾ ਬਹਿ ਗਿਆ, ਉਹ ਕਬੂਤਰੀ ਮੰਦੀ ਹੋ ਗਈ ਇਹਨਾਂ ਦੀ।
ਹਾਂਜੀ। ਅੱਛਾ।
ਸਾਡੇ ਵਾਲਾ ਬੱਚਾ ਸਾਲਾ ਹਰੇਕ ਗੇੜੇ ਹੀ ਐਂ ਸਵਾਇਆ ਹੋ ਕੇ ਆਵੇ, ਮੁੜ ਕੇ ਉਧਰੋਂ ਆਵੇ, ਸਵਾਇਆ ਹੋ ਕੇ ਆਵੇ।
ਹਾਂ, ਗੋਲੀ ਖੁਰਦੀ ਜਾਂਦੀ ਸੀ।
ਹਾਂ ਭਾਈ, ਉਹਨਾਂ ਨੇ ਵੀ ਦੇਖ ਲਿਆ ਬਈ ਇਹ ਬੱਚੇ ਨੇ ਨਹੀਂ ਬਹਿਣਾ, ਵੀ ਆਪਣੀ ਉਹਨਾਂ ਦੀ ਕਬੂਤਰੀ ਪਹਿਲਾਂ ਵੀ ਬਾਜੀ ਜਿੱਤੀ ਵੀ ਸੀ।
ਹਾਂ। ਅੱਛਾ। ਹਾਂਜੀ। ਅੱਛਾ।
ਉਹਨਾਂ ਨੇ ਕਿਹਾ ਵੀ ਇਹ ਆਪਣੀ ਕਬੂਤਰੀ ਦੇ ਪੈਰ ਲੱਗ ਜਾਣਗੇ, ਆਪਾਂ ਸਾਂਝੀ ਕਰ ਲਈਏ, ਬਈ ਆਪਾਂ ਫਿਰ ਛਤਰੀ ਤੇ ਬਹਾ ਲਾਂਗੇ, ਫਿਰ ਬਾਜੀ ਹੋਰ ਛੱਡੀ ਜਾਊ।
ਹਾਂ। ਹਾਂ।
ਯਾਨੀ ਜੇ ਊਂ ਜਾਨਵਰ ਡਿੱਗ ਪਏ, ਫਿਰ ਉਹ ਦੂਈ ਬਾਜੀ ਤੇ ਉਹਦਾ ਡਰ ਰਹਿੰਦਾ ਵੀ ਇਹਦੇ ਪੈਰ ਲੱਗੇ ਹੋਏ ਆ, ਵੀ ਇਹ ਬਹਿ ਨਾ ਜਾਵੇ।
ਬਹਿ ਨਾ ਜਾਵੇ।
ਤੇ ਚਲੋ ਸਾਨੂੰ ਕਹਿੰਦੇ ਬਈ ਸਾਂਝੀ ਕਰ ਦਿਓ, ਤੇ ਅਸੀਂ ਰਾਇ ਰੂ ਕਰੀ।
ਹਾਂ।
ਉਹ ਸੀਤਾ ਵੀ ਮੰਨ ਗਿਆ। ਪਹਿਲਾਂ ਤਾਂ ਕਹਿੰਦਾ ਸੀ ਨਾ ਵੀ ਤਿੰਨ ਵਜੇ ਆਪਣਾ ਬੱਚਾ ਹਰ ਜੂ, ਕਹਿੰਦਾ ਵੀ ਹੁਣ ਬੱਚਾ ਆਪਣਾ ਬਹਿੰਦਾ ਨਹੀਂ।
ਹਾਂ। ਹਾਂ।
ਕਹਿੰਦਾ ਤੋਰਾ ਉਹਦਾ ਬਦ- ਬਹੁਤ ਫਰਕ ਪੈ ਗਿਆ, ਵੀ ਕਿਵੇਂ ਰਾਇ ਤੁਹਾਡੀ?
ਹੂੰ।
ਮੈਂ ਕਿਹਾ ਵੀ ਦੇਖ ਲੈ, ਤੇਰੀ ਜਿਵੇਂ ਰਾਇ ਤੂੰ ਕਰ ਲੈ।
ਹੂੰ।
ਕਹਿੰਦਾ ਚੱਲ ਐਂ ਕਰ, ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਐਂ ਕਰੋ, ਚੱਲ ਸਾਂਝੀ ਅਸੀਂ ਕਰ ਲੈਂਦੇ ਹਾਂ, ਬਈ ਕੱਪ ਅਸੀਂ ਲਵਾਂਗੇ।
ਹੂੰ। ਹਾਂ।
ਉਹ ਕਹਿੰਦੇ ਨਹੀਂ ਯਾਰ, ਕੱਪ ਤਾਂ ਅਸੀਂ ਲੈਣਾ।
ਹਾਂ।
ਉਹ ਐਂ ਕਰਦੇ ਕਰਾਉਂਦੇ, ਮੈਂ ਕਿਹਾ ਅਸੀਂ ਲੈਣਾ, ਉਹ ਕਹਿੰਦੇ ਅਸੀਂ ਲੈਣਾ।
ਹਾਂ।
ਮੈਂ ਕਿਹਾ ਜੀ ਫਿਰ ਰਹਿਣ ਦਿਓ ਸਾਂਝੀ ਨੂੰ।
ਹਾਂ।
ਫਿਰ ਉਹਨਾਂ ਨੇ ਦੇਖਿਆ ਵੀ, ਫਿਰ ਕਹਿੰਦੇ ਚੱਲ ਐਂ ਕਰੋ, ਇਹ ਲੀਆਂ ਵਾਲੇ ਕਹਿੰਦੇ ਆ ਕਿ ਚੱਲ ਪੈਸੇ ਅੱਧੋ ਵੀ ਜੀ ਆਪਣੇ, ਬਈ ਕੱਪ ਜਿਹੜਾ ਮਗਰੋਂ ਬੈਠੂ, ਆਪਾਂ ਉੱਡੀ ਜਾਣਾਂਗੇ, ਬਹਾਉਂਦੇ ਨਹੀਂ।
ਹਾਂ। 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 ਅੱਛਾ। ਹਾਂ।
ਅਸੀਂ ਕਿਹਾ ਚੱਲ ਐਂ ਠੀਕ ਆ, ਚੱਲ ਉੱਡੀ ਗਏ।
ਅੱਛਾ। ਹਾਂ।
ਫਿਰ ਉਹ ਕ- ਜਦੋਂ ਕਬੂਤਰੀ ਜ਼ਿਆਦੇ ਮੰਦੀ ਹੋ ਗਈ ਵੀ ਹੁਣ ਬੈਠੂ, ਉਹ ਸਾਨੂੰ ਕਹਿੰਦੇ ਵੀ ਸਾਡੀ ਕਬੂਤਰੀ ਦੇ ਲੱਗਣਗੇ ਪੈਰ, ਬਈ ਤੁਸੀਂ ਐਂ ਕਰੋ, ਗੇੜਾ ਜਿਹਾ ਦੇ ਕੇ ਇੱਧਰੋਂ ਆ ਕੇ ਮੋਟਰਸਾਈਕਲ ਤੇ ਅਸੀਂ ਉਹ ਇੱਥੇ ਬੈਠੇ ਹਾਂ, ਵੀ ਆ ਕੇ ਕਹਿ ਦਿਓ ਭਾਈ ਤੁਹਾਡੀ ਕਬੂਤਰੀ ਪੈਰ ਲਾ ਕੇ ਆਈ ਆ ਉੱਧਰ।
ਹਾਂ। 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 ਹਾਂ।
ਬਾਈ ਤਾਂ ਹੁਣ ਸਾਂਝੀ ਸੀਗੀ ਹੋਈ, ਵੀ ਪੈਸੇ ਤਾਂ ਉਹਨਾਂ ਨੂੰ ਮਤਲਬ ਸੀ ਮਿਲ ਹੀ ਜਾਣੇ ਆ।
ਹਾਂ। ਹੂੰ।
ਕਹਿੰਦੇ ਵੀ ਐਂ ਕਹਿ ਦਿਓ।
ਹੂੰ।
ਇਹ ਭਾਈ ਦਾਰਸੀ ਗਿਆ ਮੋਟਰਸਾਈਕਲ ਤੇ ਦੇ ਕੇ ਗੇੜਾ, ਕਿਹਦਾ ਮੁੰਡਾ ਹੋਰ ਸੀ।
ਅੱਛਾ, ਦਰਸ਼ੀ ਉਦੋਂ ਇਨਵੋਲਵ ਹੋ ਗਿਆ ਸੀ ਬਾਜੀਆਂ ਤੇ?
ਹਾਂ ਹਾਂ, ਇਹ ਨਾਲ ਜਾਣ ਲੱਗ ਗਏ ਸੀ।
ਅੱਛਾ।
ਤੇ ਇਹ ਐਂ ਗੇੜਾ ਆ ਦੇ ਕੇ ਆ ਕੇ ਮੋਟਰਸਾਈਕਲ ਤੇ ਆ ਕੇ ਕਹਿੰਦੇ ਭਾਈ ਤੁਹਾਡੀ ਕਬੂਤਰੀ ਬਹਿ ਕੇ ਆਈ ਆ, ਉਧਰੋਂ ਦੁਬਾਰੇ ਉੱਡੀ ਆ।
ਹਾਂ।
ਉਹ ਕਹਿੰਦੇ ਯਾਰ ਜੇ ਬਹਿ ਕੇ ਆਈ ਆ ਕੱਟ ਦਿਓ ਫਿਰ।
ਹਾਂ।
ਉਹ ਜਿਹੜਾ ਜਿਹਨੇ ਬਾਜੀ ਛਡਾਈ ਸੀ ਉਹ ਦੂਰਬੀਨ ਲਈ ਚਵਾਰੇ ਤੇ ਬੈਠਾ ਸੀ ਤਾਂ।
ਹਾਂ। ਹਾਂ।
ਉਹ ਕਹਿੰਦਾ ਬੈਠੀ ਨਹੀਂ ਭਾਈ ਸਾਹਿਬ, ਕਿਤੇ ਨਹੀਂ ਬੈਠੀ ਕਬੂਤਰੀ, ਮੇਰੀ ਨਿਗਾਹ ਵਿੱਚ ਆ, ਮੈਂ ਆਏ ਨਹੀਂ ਬਹਾਉਣ ਦੇਣਾ, ਜੇ ਤੁਸੀਂ ਕਹੋ ਵੀ ਬਹਾ ਲਾਂਗੇ ਅਸੀਂ।
ਹਾਂ।
ਮੈਂ ਤਾਂ ਇਕੱਲਾ ਜਦੋਂ ਰਹਿ ਗਿਆ ਉਦੋਂ ਬਹਾਉਣ ਦੇਣਾ।
ਅੱਛਾ, ਉਹ ਉਹ ਬੰਦਾ ਆਪਦੀ ਦੂਰ, ਉਹ ਕਹਿੰਦੇ ਅਸੀਂ ਵੀ ਸਾਡੀ ਬਹਿ ਗਈ, ਉਹ ਵੀ ਮੰਨਣ।
ਉਹ ਮੰਨਣ।
ਹਾਂ।
ਇਹ ਉਹ ਕਹਿੰਦਾ ਵੀ ਮੈਂ ਕੱਪ ਤਾਂ ਦੇਣਾ, ਜੇ ਬਹਾਉਣਾ ਬਹਾ ਲਓ, ਮੈਂ ਕੱਪ ਨਹੀਂ ਦੇਣਾ।
ਹਾਂ।
ਭਾਈ ਫਿਰ ਚੁੱਪ ਕਰ ਗਏ ਉਹ, ਉੱਡੀ ਗਏ ਫਿਰ।
ਹਾਂ। ਹਾਂ।
ਫਿਰ ਉਹ ਪੌਣੇ ਪੰਜ ਵਜੇ ਕਬੂਤਰੀ ਬਹਿ ਗਈ।
ਅੱਛਾ।
ਫਿਰ ਉਹ ਕਹਿੰਦਾ ਭਾਈ ਹੁਣ ਬਹਿ ਗਈ ਆ, ਉਹ ਦੇਖ ਲਓ ਜਾ ਕੇ, ਆਪਦੀ ਫੜ ਲਓ। ਹੁਣ ਬੱਸੀਆਂ ਵਾਲਾ ਇਕੱਲਾ ਰਹਿ ਗਿਆ, ਇਹਨਾਂ ਦੀ ਬਾਜੀ ਆ, ਸਾਰਾ ਕੁਛ ਕੱਪ ਵੀ ਇਹਨਾਂ ਦਾ, ਪੈਸੇ ਵੀ ਇਹਨਾਂ ਦੇ।
ਉਹ ਕੱਪ ਹੈਗਾ ਹੁਣ ਆਪਣੇ ਕੋਲੇ?
ਉਹ ਕੱਪ ਅਸੀਂ ਫਿਰ ਉਹਨੂੰ ਜਿਹੜਾ ਸਾਡਾ ਸੀਤਾ ਸੀ, ਅਸੀਂ ਫਿਰ ਉਹਨੂੰ ਵੀ ਮਾਨ ਤੌਰ ਤੇ ਦੇਤਾ।
ਉਹਨੂੰ ਸਨਮਾਨ ਕਰਤਾ।
ਹਾਂ, ਤੇ
ਇਹ ਜਿਹੜੀ ਦੁੱਸਰ ਬਾਜੀ ਛੁੱਟੀ ਆ, ਇਹ ਉਦੋਂ ਇਸ ਇਲਾਕੇ ਦੀ ਪਹਿਲੀ ਬਾਜੀ ਸੀ ਕਿ ਪੰਜਾਬ ਦੀ ਪਹਿਲੀ ਬਾਜੀ ਹੋਊ ਤੁਹਾਡੇ?
ਨਹੀਂ, ਇਲਾਕੇ ਦੀ।
ਆਪ ਆਪਣੇ ਹਲਕੇ ਦੀ ਜਾਣੀ ਪਹਿਲੀ ਬਾਜੀ ਸੀ।
ਉਧਰ ਤਾਂ ਬਹੁਤ ਹੁੰਦੀਆਂ ਸੀ ਫਰੀਦਕੋਟ ਨੇ।
ਜਾਣੀ ਉਹ ਫੇਰ ਵੀ ਸਾਡਾ ਬੱਚਾ ਪੌਣੇ ਪੰਜ ਵਜੇ ਉਹ ਬੈਠੀ ਸੀ, ਸਾਡਾ ਸਵਾ ਛੇ ਵਜੇ ਬੈਠਾ, ਡੇਢ ਘੰਟੇ ਦਾ ਫਰਕ ਪਾਇਆ ਸਾਰਿਆਂ ਨੂੰ।
ਅੱਛਾ। ਵਾਹ ਜੀ ਵਾਹ। ਇਹ ਜਾਣੀ ਉਦੋਂ ਤੇ ਫਿਰ ਇਹ ਸਿਲਸਿਲਾ ਚੱਲਿਆ ਆਉਂਦਾ।
ਹਾਂ, ਉਦੋਂ ਬਾਅਦ ਫਿਰ ਫਿਰ ਮੈਂ ਕਿਹਾ ਵੀ ਹੁਣ ਭਾਈ ਦਾਰਸੀ ਹੁਣ ਤੁਸੀਂ ਉਡਾ ਦਿਆ ਕਰੋ। ਤੇ ਫਿਰ ਆਪਾਂ ਖਹਿੜਾ ਛੱਡਦਾ, ਹੁਣ ਸ਼ੌਂਕ ਹੈਗਾ ਸਾਰਾ ਕੁਛ, ਹੁਣ ਇਹ ਛੱਡਦੇ ਆ, ਹੁਣ ਇਹਨਾਂ ਨੂੰ ਪਤਾ ਜਿਵੇਂ ਇਹ ਕਰਦੇ ਆ।
ਹਾਂ। ਅੱਛਾ।
ਹਾਂ ਹਾਂ, ਇਹ ਫਿਰ ਹੁਣ ਇਹ ਉਡਾਉਣ ਲੱਗ ਗਏ ਉਦੋਂ ਬਾਅਦ।
ਫਿਰ ਜਾਣੀ ਫਿਰ ਮੁੰਡਿਆਂ ਨੂੰ ਬਾਗਡੋਰ ਸਾਂਭਤੀ ਜੀਤੇ। ਚਲੋ।